ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ amritsar ਤੋਂ, ਜਿੱਥੇ amritsar ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਇੱਕ ਪਾਸੇ ਭਾਰੀ ਬਰਸਾਤ ਪੈ ਰਹੀ ਹੈ ਔਰ ਉਸੇ ਬਰਸਾਤ ਦੇ ਕਾਰਨ amritsar ਦੇ ਵਿੱਚ ਇੱਕ ਤਿੰਨ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਪੂਰੀ ਇਮਾਰਤ ਹੀ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਪੂਰੀ ਗਲੀ ਦੇ ਵਿੱਚ ਹੀ ਮਲਬਾ ਵਿਖਰਿਆ ਪਿਆ। ਔਰ ਦੱਸ ਦਈਏ ਕਿ ਕਾਫੀ ਪੁਰਾਣੀ ਇਮਾਰਤ ਦੱਸੀ ਜਾ ਰਹੀ ਹੈ, ਜਿਸ ਦੀ ਮੁਰੰਮਤ ਨਹੀਂ ਕਰਵਾਈ ਗਈ ਸੀ ਔਰ ਪੁਰਾਣੀ ਹੋਣ ਦੇ ਕਾਰਨ ਇਸ ਇਮਾਰਤ ਦੇ ਹਾਲਾਤ ਜੋ ਨੇ ਕਾਫੀ ਖਸਤਾ ਬਣੇ ਹੋਏ ਸਨ ਔਰ ਭਾਰੀ ਬਰਸਾਤ ਦੇ ਕਾਰਨ ਦੇਰ ਰਾਤ ਇਹ ਇਮਾਰਤ ਡਿੱਗ ਜਾਂਦੀ ਹੈ। ਹਾਲਾਂਕਿ ਇਸ ਇਮਾਰਤ ਦੇ ਡਿੱਗਣ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਇਸ ਇਮਾਰਤ ਦੇ ਵਿੱਚ ਕੋਈ ਰਹਿੰਦਾ ਨਹੀਂ ਸੀ, ਕਾਫੀ ਸਮੇਂ ਤੋਂ ਇਹ ਬੰਦ ਪਈ ਸੀ ਔਰ ਲਗਾਤਾਰ ਹੀ amritsar ਦੇ ਵਿੱਚ ਪੈ ਰਹੀ ਭਾਰੀ ਬਰਸਾਤ ਦੇ ਕਾਰਨ ਦੇਰ ਰਾਤ ਇਹ ਤਿੰਨ ਮੰਜ਼ਿਲਾ ਇਮਾਰਤ ਗਲੀ ਦੇ ਵਿੱਚ ਡਿੱਗ ਜਾਂਦੀ ਹੈ। ਨਾਲ ਦੇ ਨਾਲ ਤਸਵੀਰਾਂ ਵੀ ਵੇਖ ਸਕਦੇ ਹੋ, ਜੋ ਖੜੀ ਬਿਲਡਿੰਗ ਹੈ ਉਸ ਦੇ ਵਿੱਚ ਵੀ ਦਰਾਰਾਂ ਪਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਖਤਰੇ ਦੀ ਨਿਸ਼ਾਨੀ ਦਿਖਾਈ ਦੇ ਰਹੀ ਹੈ, ਕਿਉਂਕਿ ਜੋ ਨਾਲ ਲੱਗਦੀ ਬਿਲਡਿੰਗ ਹੈ ਉਸ ਵੀ ਵੇਖ ਸਕਦੇ ਹੋ, ਉਸ ਦੀਆਂ ਕੰਧਾਂ ਦੇ ਉੱਤੇ ਵੀ ਵੱਡੀਆਂ ਵੱਡੀਆਂ ਦਰਾਰਾਂ ਪਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਸ ਨੂੰ ਵੇਖ ਕੇ ਲੋਕ ਵੀ ਕਾਫੀ ਡਰੇ ਹੋਏ ਨੇ। ਦੱਸ ਦਈਏ ਕਿ ਲਗਾਤਾਰ ਹੀ amritsar ਦੇ ਵਿੱਚ ਪਿਛਲੇ ਕਰੀਬ 20 ਘੰਟਿਆਂ ਤੋਂ ਬਾਰਿਸ਼ ਹੋ ਰਹੀ ਹੈ, ਭਾਰੀ ਬਰਸਾਤ ਹੋ ਰਹੀ ਹੈ ਔਰ ਇਸੇ ਬਰਸਾਤ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ। ਭਾਰੀ ਮੀਂਹ ਦੇ ਕਾਰਨ ਤਿੰਨ ਮੰਜ਼ਿਲਾ ਇਮਾਰਤ ਡਿੱਗ ਕੇ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ।
ਕਿਹੜਾ ਬਾਜ਼ਾਰ ਹੈਗਾ?
ਬਾਜ਼ਾਰ ਵਈਆਂ ਵਾਲਾ ਜੀ।
ਕੀ ਘਟਨਾ ਹੋਈ ਇੱਥੇ ਜਿਹੜੀ ਬਿਲਡਿੰਗ ਡਿੱਗੀ?
ਰਾਤੀ 11:45 ਵਜੇ ਕਹਿੰਦੇ ਬਿਲਡਿੰਗ ਢਿੱਗ ਆ।
ਇਹ ਬੰਦ ਸੀ ਬਿਲਡਿੰਗ?
ਬੰਦ ਸੀ ਬਿਲਡਿੰਗ।
ਕਿੰਨੀ ਦੇਰ ਤੋਂ ਬੰਦ ਸੀ ਇਹ?
ਇਹ 2-3 ਸਾਲ ਤੋਂ ਬੰਦ ਹੈਗੀ, 4 ਸਾਲ ਤੋਂ।
ਤੇ ਕਿੰਨੀ ਪੁਰਾਣੀ ਬਿਲਡਿੰਗ ਸੀ ਇਹ?
ਬਹੁਤ ਪੁਰਾਣੀ ਬਿਲਡਿੰਗ ਆ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਪ੍ਰਸ਼ਾਸਨ ਇੱਥੇ ਪਹੁੰਚਿਆ ਸੀ ਕੋਈ ਅਧਿਕਾਰੀ?
ਅਬ ਕਹਿੰਦੇ ਪਿੱਛੇ ਹੋ ਗਏ ਆ, ਬੰਦੇ ਹੋਏ ਆ।
ਕੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਾਰਪੋਰੇਸ਼ਨ ਨੂੰ ਕਿ ਜਿਹੜੀ
ਸਰਕਾਰ ਨੂੰ ਚਾਹੀਦਾ ਹੈ ਜਿਹੜੀ ਇਹ ਖਰਾਬ ਬਿਲਡਿੰਗਾਂ ਨੂੰ ਠੀਕ ਕਰਾਵੇ ਜਾਂ ਢੁਆਵੇ।
ਪੁਰਾਣੀ ਬਿਲਡਿੰਗ ਆ, ਹੋਰ ਵੀ ਹੈ ਮੁਹੱਲੇ ਦੇ ਵਿੱਚ ਕਾਫੀ?
ਆਹ ਹੈਗੀ ਆ,
ਸਾਰੀਆਂ ਠੀਕ ਕਰਾ।
ਉਹ ਠੀਕ ਕਰਾ ਜਾਂ ਢੁਆਵੇ ਉਹਨਾਂ ਨੂੰ। ਸਰਕਾਰ ਦਾ ਫਰਜ਼ ਬਣਦਾ ਦੇਖੇ ਆਣ ਕੇ ਇਸ ਤਰ੍ਹਾਂ।
ਸਾਰੀਆਂ ਜਿੰਨੀਆਂ ਜਿੰਨੀਆਂ ਵੀ।
ਮੈਂ ਤਾਂ ਇਹੋ ਹੀ ਕਹਾਂਗਾ ਜੀ, ਜੇ ਮਕਾਨ ਮਾਲਕ ਹੈ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ, ਰੈਨੋਵੇਸ਼ਨ ਕਰਾਓ। ਨਹੀਂ ਰੈਨੋਵੇਸ਼ਨ ਕਰਾ, ਕਾਰਪੋਰੇਸ਼ਨ ਨੂੰ ਚਾਹੀਦਾ ਵੀ ਉਹਨਾਂ ਨੂੰ ਦੇ ਕੇ ਨੋਟਿਸ ਵੀ ਇਹਨਾਂ ਦਾ ਕੁਛ ਨਾ ਕੁਛ ਕਰੋ। ਇਹ ਤੇ ਰਾਤ ਨੂੰ ਬਿਲਡਿੰਗਾਂ ਡਿੱਗੀਆਂ, ਜੇ ਦਿਨੇ ਡਿੱਗਦੀਆਂ ਤੇ ਬਾਜ਼ਾਰ ਦੇ 10-15 ਬੰਦੇ ਲੈ ਜਾਣੇ ਸੀ ਇਹਨੇ, 10-15 ਬੰਦੇ ਮਰ ਜਾਣੇ ਸੀ। ਇਹ ਤੇ ਚਲੋ ਰਾਤ ਨੂੰ ਡਿੱਗੀਆਂ ਤੇ ਜੋ ਬਚਾਅ ਹੋ ਗਿਆ।
ਤੇ ਹੁਣ ਵੀ ਖਤਰਾ ਬਣਿਆ, ਤਰੇੜਾਂ ਆਈਆਂ ਜੀ।
ਹਾਂ ਬਾਊ, ਬਣਿਆ ਦਾ ਇਹਦਾ ਕੋਈ ਨਾ ਕੋਈ ਹੱਲ ਚਾਹੇ ਗੌਰਮੈਂਟ ਨੇ ਕਰਨਾ, ਚਾਹੇ ਮਾਲਕ ਮਕਾਨਾਂ ਨੇ ਕਰਨਾ, ਬਾਕੀ ਕਿਸੇ ਨੇ ਥੋੜ੍ਹੀ ਕਰਨਾ।
ਕਾਰਪੋਰੇਸ਼ਨ ਦਾ ਧਿਆਨ ਹੈਗਾ ਇਹਦੇ ਵੱਲ ਕਿ ਨਹੀਂ?
ਹੁਣ ਉਹ ਕੌਣ ਦੇਖੋ ਧਿਆਨ ਹੋਵੇ ਤੇ ਡਿੱਗਦੀਆਂ ਕਿਉਂ?
ਨਹੀਂ, ਕਿਸੇ ਵੇਲੇ ਨਾ ਮਾਲਕ ਆਪ ਬੰਦ ਕਰ ਜਾਂਦੇ ਆ ਤੇ ਇੱਥੇ ਐਮਟੀਪੀ ਵਿਭਾਗ ਨੂੰ ਇਹਨਾਂ ਨੂੰ ਢਵਾਉਣਾ ਚਾਹੀਦਾ ਕਿ ਨਹੀਂ?
ਪੱਕਾ ਜੇ ਹੋਵੇ ਆਪਾਂ ਜਿਹੜੀਆਂ ਬਿਲਡਿੰਗਾਂ ਖਸਤਾ ਹੋਈਆਂ ਉਹਨਾਂ ਦੇ ਮਾਲਕਾਂ ਨੂੰ ਕਹੋ ਚਾਹੇ ਇਹਨਾਂ ਦੀ ਰੈਨੋਵੇਸ਼ਨ ਕਰਾਓ, ਨਹੀਂ ਤੇ ਕੋਈ ਐਕਸ਼ਨ ਲਵੋ।
ਜਿਹੜਿਆਂ ਦੀ ਹਾਲਤ ਖਸਤਾ ਵਾ।
ਇਹ ਤੇ ਹੋਣਾ ਚਾਹੀਦਾ।
ਹਜੇ ਵੀ ਖਤਰਾ ਬਣਿਆ ਹੋਇਆ।
ਬਣਿਆ ਹੀ ਹੋਇਆ, ਤੁਸੀਂ ਦੇਖਣ ਡਏ ਹੋ ਕਿੱਦਾਂ ਲਟਕਿਆ ਹੋਇਆ ਮਾਲ।
ਬਾਕੀ ਜੋ ਹੋਇਆ ਗਲਤ ਹੋਇਆ ਵਾ। ਬਾਕੀ ਇਹਦੇ ਬਾਰੇ ਥੋੜ੍ਹਾ ਜਿਹਾ ਸਰਕਾਰ ਨੂੰ ਦੇਖਣਾ ਚਾਹੀਦਾ, ਕਾਰਪੋਰੇਸ਼ਨ ਦੇਖੇ, ਜਿਹੜੀ ਬਿਲਡਿੰਗ ਢਾਣ ਵਾਲੀ ਢਾਹ ਦੇਣੀ। ਹੁਣ ਇਹ ਜਿਹੜੀ ਬਿਲਡਿੰਗ ਹੈਗੀ ਕੈਬ ਵਾਲੀ ਜਿਹੜੀ, ਇਸ ਦੇ ਨਾਲ ਅੱਧਾ ਹਿੱਸਾ ਰਹਿ ਗਿਆ, ਇਹ ਵੀ ਢੱਠਣ ਵਾਲਾ ਜੇ, ਇਹ ਡਿੱਗ ਸਕਦੀ ਕਿਸੇ ਵੇਲੇ ਵੀ।
ਇਹ ਡਿੱਗ ਸਕਦੀ ਕਿਸੇ ਵੇਲੇ,
ਕਾਰਪੋਰੇਸ਼ਨ ਚਾਹੀਦਾ ਕਿ ਇਹ ਜਿਹੜੀ ਹੈਗੀ ਹੈ ਇਹਨੂੰ ਢਵਾ ਦੇਵਣ ਕਿਸੇ ਹਾਂ, ਬਿਲਕੁਲ ਜੀ, ਬਿਲਕੁਲ ਜੀ, ਤਰੇੜਾਂ ਆਈਆਂ ਸਾਰੀ ਬਿਲਡਿੰਗ ਨੂੰ, ਤੇ ਇਹਨੂੰ ਢਾਹ ਦੇਣਾ ਚਾਹੀਦਾ ਹੈ।
ਖਤਰਾ ਬਣਿਆ ਹੋਇਆ ਹਜੇ ਵੀ।
ਢਾਣਗੇ ਤੇ ਪਿੱਛੇ ਜਿਹੜੇ ਬਾਕੀ ਦੁਕਾਨਦਾਰ, ਉਹਨਾਂ ਦਾ ਬਚਾਅ ਹੋ ਜਾਏਗਾ ਜੀ, ਕਿਉਂਕਿ ਹਰ ਟਾਈਮ ਇੱਥੇ ਰਹਿੰਦੇ ਨੇ ਦੁਕਾਨਦਾਰ। ਹਰ ਟਾਈਮ ਇਹ ਨਹੀਂ ਸੋਚ ਸਕਦੇ ਸੀ ਕਿ ਰਾਤ ਵੇਲੇ ਹੀ ਕਾਂਡ ਹੋਏਗਾ, ਰਾਤ ਵੇਲੇ ਹੀ ਡਿੱਗੇਗੀ ਬਿਲਡਿੰਗ, ਦਿਨ ਵੇਲੇ ਵੀ ਡਿੱਗ ਸਕਦੀ।
ਅਗਰ ਦਿਨੇ ਡਿੱਗਦੀ ਤੇ ਕਿੰਨਾ ਕੁ ਨੁਕਸਾਨ ਹੋਣਾ ਸੀ ਇਹਦਾ?
ਵੀ ਇਹ 10-15 ਬੰਦੇ ਘੱਟੋ ਘੱਟ ਲੈ ਜਾਣੇ ਸੀ ਉਹਨੇ। ਥੱਲੇ ਆਵਾਜਾਈ ਹੁੰਦੀ ਹੈ, ਸਕੂਟਰ ਤੇ ਚੱਲਦੇ ਨੇ। ਗੁਰੂ ਬਿਹਾਰ ਦਾ ਰਸਤਾ ਬੇਸਿਕਲੀ ਇਧਰੋਂ ਚੱਲਦਾ ਵਾ। ਆ ਦੇਖੋ ਕਿਸ ਤਰ੍ਹਾਂ ਮੋੜ ਮੁੜਦੇ ਪਏ ਨੇ ਸਾਰੇ, ਇਧਰੋਂ ਵਾਪਸੀ ਰਿਟਰਨ ਲੈ ਰਹੇ ਨੇ।